ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ ਦੇ ਮੁਲਾਜ਼ਮਾਂ ਨੂੰ ਸੈਲਰੀ ਨਾ ਮਿਲਣ ਤੋਂ ਖਫਾ ਇਹਨਾਂ ਮੁਲਾਜ਼ਮਾਂ ਨੇ ਪੰਜਾਬੀ ਯੂਨੀਵਰਸਿਟੀ ਦੇ ਦੋਨੋਂ ਗੇਟ ਬੰਦ ਕਰ ਦਿੱਤੇ। ਪ੍ਰਦਰਸ਼ਨਕਾਰੀ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਸਾਨੂੰ ਸੈਲਰੀ ਨਹੀਂ ਮਿਲੀ, ਇੱਕੀ ਦਿਨ ਹੋ ਚੁੱਕੇ ਨੇ। ਉੱਥੇ ਹੀ ਮੁਲਾਜ਼ਮਾਂ ਦੇ ਜੋ ਸੰਗਠਨ ਨੇ, ਉਹਨਾਂ ਵੱਲੋਂ ਵੀ ਹਾਲੇ ਤੱਕ ਚੋਣਾਂ ਨਹੀਂ ਕਰਵਾਈਆਂ ਗਈਆਂ, ਜਿਸ ਦੇ ਚੱਲਦੇ ਇਹਨਾਂ ਮੁਲਾਜ਼ਮਾਂ ਨੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਹੈ।
ਹਾਂਜੀ, ਮੇਰਾ ਨਾਮ ਸ਼ਰਨਦੀਪ ਕੌਰ।
ਸ਼ਰਨ, ਜਿਹੜਾ ਧਰਨਾ ਲਾਇਆ, ਮੰਗਾਂ ਕੀ ਤੁਹਾਡੀ ਤੇ ਕਿਹੜੀ ਜਥੇਬੰਦੀ ਹੈ?
ਸਾਡੀ ਜਥੇਬੰਦੀ ਤਾਂ ਦੇਖੋ ਜੀ ਨਾਨ ਟੀਚਿੰਗ ਜਥੇਬੰਦੀਆਂ ਜਿਹੜੀਆਂ ਅੱਜ ਬੈਠੀਆਂ ਨੇ। ਬਾਕੀ ਟੀਚਰਾਂ ਦੇ ਨਾਲ ਅਸੀਂ ਗੱਲਬਾਤ, ਹੋਰ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਫਿਰ ਅੱਗੇ ਕੋਈ ਪਲਾਨ ਉਲੀਕਾਂਗੇ।
ਮੰਗਾਂ ਕੀ?
ਮੰਗਾਂ ਸਾਡੀ ਹੋਈ ਸਾਡੀ ਟਾਈਮ ਤੇ ਸੈਲਰੀ ਪਵੇ।
ਕਿੰਨੇ ਚਿਰ ਦੀ ਸੈਲਰੀ?
ਹਾਂਜੀ।
ਸੈਲਰੀ ਕਦੋਂ ਨਹੀਂ ਆਈ?
ਸਰ, ਸੈਲਰੀ ਅੱਜ ਬ- ਇੱਕੀ ਤਰੀਕ ਹੋ ਗਈ ਬਾਈ, ਸਾਨੂੰ ਤਾਂ ਅ, ਹਾਲੇ ਤੱਕ ਕੁਝ ਵੀ ਨਹੀਂ ਪਤਾ ਚੱਲਿਆ।
ਕਿਸੇ ਨਾਲ ਗੱਲ ਹੋਈ, ਮੀਟਿੰਗ ਵਗੈਰਾ ਪ੍ਰਸ਼ਾਸਨ?
ਹਾਂਜੀ, ਮੀਟਿੰਗਾਂ ਚੱਲ ਰਹੀਆਂ ਨੇ ਜੀ, ਪਰ ਉਹਨਾਂ ਨੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਨਾ।
ਕਾਰਨ ਕੀ ਹੈ? ਕਾਰਨ ਕੀ ਹੈ ਵੈਸੇ ਲੱਗਦਾ ਤੁਹਾਨੂੰ ਸੈਲਰੀ ਨਹੀਂ ਆਈ?
ਕਾਰਨ ਉਹ ਦੱਸ ਰਹੇ ਨੇ ਕਿ ਸਰਕਾਰ ਨੇ ਜਿਹੜੀ ਤੁਹਾਨੂੰ ਗ੍ਰਾਂਟ ਦੇਣੀ ਹੁੰਦੀ ਹੈ ਉਹ ਰੋਕੀ ਹੈ ਜਾਂ ਕੀ ਹੈ ਉਹਦੇ ਵਿੱਚ, ਅ, ਸਾਨੂੰ ਨਹੀਂ ਪਤਾ ਚੱਲ ਰਿਹਾ ਨਾ ਕਿ ਕਿਉਂ ਰੋਕੀ ਹੈ, ਇੰਨਾ ਟਾਈਮ ਕਿਉਂ ਲੰਘਿਆ।
ਅਗਲਾ ਸਟੈਪ ਕੀ ਰਹੂਗਾ?
ਅਗਲਾ ਸਟੈਪ ਸਾਡਾ ਅਸੀਂ ਅ, ਜਥੇਬੰਦੀਆਂ ਨਾਲ ਵਿਚਾਰ ਕਰਕੇ ਲਵਾਂਗੇ ਕੋਈ ਵੀ ਜੋ ਵੀ ਯੋ- ਯੋਗ ਹੋਊਗਾ, ਜੋ ਸਾਨੂੰ ਠੀਕ ਲੱਗੂਗਾ। ਸਾਨੂੰ ਤਾਂ ਤਨਖਾਹ ਚਾਹੀਦੀ ਹੈ।
ਕੀ ਨਾਮ ਹੈ ਜੀ ਆਪਣਾ?
ਇਸ ਤੋਂ ਵੱਡਾ ਸੰਘਰਸ਼।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਕਾਸ਼ ਧਾਲੀਵਾਲ ਹੈ ਜੀ।
ਧਾਲੀਵਾਲ, ਜਿਹੜਾ ਮੰਗਾ ਧਰਨਾ ਲਾਇਆ, ਮੰਗਾਂ ਕੀ ਹੈ ਤੇ ਏਜੰਡੇ ਕੀ ਹੈ?
ਸਕੱਤਰ ਅਮਰਜੀਤ ਕੌਰ ਨੂੰ ਬੇਨਤੀ
ਦੇਖੋ, ਅੱਜ ਦਾ ਇਹ ਧਰਨਾ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਕਰਮਚਾਰੀਆਂ ਦੀ ਤਨਖਾਹ ਰਿਲੀਜ਼ ਕਰਾਉਣ ਦੇ ਲਈ ਲਾਇਆ ਗਿਆ ਹੈ।
ਕਰ ਦੇਣਗੇ।
ਪੰਜਾਬ ਸਰਕਾਰ ਹੈ ਜਿਹੜੀ, ਉਹ ਗ੍ਰਾਂਟ ਹੈ ਸਾਡੀ ਰਿਲੀਜ਼ ਨਹੀਂ ਕਰ ਰਹੀ। ਅੱਜ ਇੱਕੀ ਤਰੀਕ ਹੋ ਚੁੱਕੀ ਹੈ, ਜਿਸ ਕਾਰਨ ਕਰਮਚਾਰੀਆਂ ਦੀ ਵਿੱਤੀ ਹਾਲਤ ਖਰਾਬ ਹੈ। ਬਾਰ-ਬਾਰ ਅਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ ਮੰਗ ਪੱਤਰ ਔਰ ਡਿਮਾਂਡ ਕਰ ਚੁੱਕੇ ਹਾਂ ਕਿ ਸਾਡੀ ਤਨਖਾਹ ਰਿਲੀਜ਼ ਕਰੋ, ਪਰ ਪੰਜਾਬ ਸਰਕਾਰ ਤੋਂ ਗ੍ਰਾਂਟ ਨਾ ਆਉਣ ਕਾਰਨ ਸਾਡੀ ਜਿਹੜੀ ਤਨਖਾਹ ਰਿਲੀਜ਼ ਨਹੀਂ ਕਰੀ ਔਰ ਅਸੀਂ ਆਪਣੀ ਆਵਾਜ਼ ਹੈ ਜਿਹੜੀ ਉਹ ਸਰਕਾਰ ਤੱਕ ਪਹੁੰਚਾਉਣ ਦੇ ਲਈ ਅੱਜ ਡੇਢ ਘੰਟੇ ਦਾ ਜਿਹੜਾ ਇੱਥੇ ਅ, ਰੋਸ ਧਰਨਾ ਜਿਹੜਾ ਉਹ ਲਾਇਆ ਗਿਆ ਤਾਂ ਜੋ ਸਾਡੀ ਆਵਾਜ਼ ਪਹੁੰਚ ਸਕੇ।
ਪਹਿਲੇ ਕਿਸੇ ਨਾਲ ਮੀਟਿੰਗ ਹੋਈ, ਕੋਈ ਗੱਲਬਾਤ ਹੋਈ ਕਿਸੇ ਨਾਲ?
ਪ੍ਰਸ਼ਾਸਨ ਦੇ ਸਾਰੇ ਅਧਿਕਾਰੀਆਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ, ਪਰ ਸਰਕਾਰ ਹੈ ਜਿਹੜੀ ਉਹ ਟੱਸ ਤੋਂ ਮੱਸ ਨਹੀਂ ਹੋ ਰਹੀ ਔਰ ਯੂਨੀਵਰਸਿਟੀ ਨੂੰ ਭਿਖਾਰੀ ਬਣਾ ਕੇ ਸਾਬਤ ਕਰ ਰਹੀ ਹੈ।